ਕੋਲੇ ਤੋਂ ਬਿਜਲੀ ਬਣਦੀ ਤੁਸੀਂ ਕਈ ਵਾਰ ਦੇਖੀ ਹੋਣੀ ਹੈ, ਪਰ ਅੱਜ ਤੁਹਾਨੂੰ ਗੋਹੇ ਤੋਂ ਬਿਜਲੀ ਬਣਦੀ ਦਿਖਾਉਂਦੇ ਆ।
ਗੋਬਰ ਅੱਗੇ ਅਸੀਂ ਪਹਿਲਾਂ ਇਦਾਂ ਹੀ ਸੁੱਟ ਦਿੰਦੇ ਸੀਗੇ, ਕਿਤੇ ਵੀ ਸੁੱਟ ਦਿੰਦੇ ਸੀਗੇ, ਵੇਸਟੇਜ ਜਾਂਦਾ ਸੀਗਾ। ਫਿਲਟਰਾਂ ਰਾਹੀਂ ਇਹ ਗੈਸ ਹੁੰਦੀ ਹੋਈ ਫਿਲਟਰ ਹੋ ਕੇ ਜਨਰੇਟਰ ਤੱਕ ਪਹੁੰਚਦੀ ਹੈ।
ਠੀਕ ਹੈ।
ਜਨਰੇਟਰ ਫਿਰ ਇਹਦੇ ਨਾਲ ਹੀ ਸਟਾਰਟ ਹੁੰਦਾ ਆ। ਇਹਦੇ ਨਾਲ ਸਾਡਾ ਲਾਈਟਾਂ, ਪੱਖੇ, ਕਾਫੀ ਕੁਝ ਸਾਨੂੰ ਸਹੂਲਤ ਮਿਲਦੀ ਹੈ। ਪੱਚੀ ਕੁਇੰਟਲ ਦੇ ਕਰੀਬ ਇਹਨੂੰ ਗੋਬਰ ਚਾਹੀਦਾ ਹੈਗਾ ਤੇ ਪੰਜ ਤੋਂ ਸੱਤ ਘੰਟੇ ਤਕਰੀਬਨ ਇਹ ਚੱਲਣਾ ਹੁੰਦਾ ਦਿਹਾੜੀ 'ਚ।
ਠੀਕ ਹੈ।
ਜੇ ਅਗਰ ਗੋਬਰ ਸਾਡੇ ਕੋਲ ਪੂਰਾ, ਜੇ ਗੋਬਰ ਘੱਟ ਆ ਫਿਰ ਸਾਡੇ ਕੋਲ ਉਹੀ ਸਾਡੇ ਕੋਲ ਗੈਸ ਦੀ ਮਾਤਰਾ ਘੱਟ ਜਾਣੀ।
ਪ੍ਰੋਜੈਕਟ ਸਰਕਾਰ ਦੇ ਵੱਲੋਂ ਸ਼ੁਰੂ ਕਰਵਾਇਆ ਗਿਆ ਇਹ?
ਹਾਂਜੀ, ਬਿਲਕੁਲ ਸਰਕਾਰ ਵੱਲੋਂ ਕਰਾਇਆ ਗਿਆ, ਸਰਕਾਰੀ ਤੌਰ ਤੇ ਇਹ ਲੱਗਾ ਸਾਰਾ ਪ੍ਰੋਜੈਕਟ ਜੀ।
ਠੀਕ ਹੈ।
ਹਾਂਜੀ, ਬੜਾ ਵਧੀਆ ਚੱਲ ਰਿਹਾ।
ਪਤਾ ਲੱਗਾ ਹੋਣਾ, ਤੁਸੀਂ ਵੀ ਇੱਕ ਵਾਰ ਤਾਂ ਹੈਰਾਨ ਹੋਏ।
ਕਨਫਿਊਜ਼ ਤਾਂ ਬੰਦਾ ਹੋ ਹੀ ਜਾਂਦਾ ਵੀ ਇਹ ਪਤਾ ਨਹੀਂ ਕੀ ਹੋਣਾ ਹੈ, ਕੀ ਕਰਨਾ ਹੈ, ਕਿੱਦਾਂ ਹੋਣੀ ਹੈ, ਵੀ ਗੋਬਰ ਤੋਂ ਕਹਿੰਦੇ ਆ ਵੀ ਇਹ ਕਿੱਦਾਂ ਹੋ ਜਾਊਗੀ। ਗੋਬਰ ਤਾਂ ਉੱਦਾਂ ਵੀ ਇੰਨੇ ਚਿਰ ਦੇ ਅਸੀਂ, ਸਾਡੀ ਇੰਨੀ ਉਮਰ ਹੋ ਗਈ ਦੇਖਦਿਆਂ ਨੂੰ, ਅੱਗੇ ਨਹੀਂ ਗੋਬਰ ਤੋਂ ਕੁਝ ਹੋਇਆ ਤਾਂ ਹੁਣ ਕਿੱਦਾਂ ਹੋ ਜਾਊਗਾ।
ਤੁਸੀਂ ਫਿਰ ਐਨਾਲਿਸਿਸ ਕੀਤਾ, ਜਦੋਂ ਇਹ ਪ੍ਰੋਜੈਕਟ ਲੱਗ ਗਿਆ ਉਸ ਤੋਂ ਬਾਅਦ ਕਿੰਨੀ ਕੁ ਬਿਜਲੀ ਸੇਵ ਹੋਣੀ ਸ਼ੁਰੂ ਹੋਈ? ਪਾਣੀ ਤੋਂ ਤੇ ਕੋਲੇ ਤੋਂ ਬਿਜਲੀ ਬਣਦੀ ਤੁਸੀਂ ਕਈ ਵਾਰ ਦੇਖੀ ਹੋਣੀ ਹੈ, ਪਰ ਅੱਜ ਤੁਹਾਨੂੰ ਗੋਹੇ ਤੋਂ ਬਿਜਲੀ ਬਣਦੀ ਦਿਖਾਉਂਦੇ ਆ। ਹੁਸ਼ਿਆਰਪੁਰ ਦੇ ਵਿੱਚ ਇੱਕ ਗਊਸ਼ਾਲਾ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ ਗਊਆਂ ਦੇ ਗੋਬਰ ਤੋਂ ਗੈਸ ਤਿਆਰ ਕੀਤੀ ਜਾਂਦੀ ਹੈ ਔਰ ਗੈਸ ਤੋਂ ਬਿਜਲੀ ਤਿਆਰ ਹੁੰਦੀ ਹੈ। ਤਾਂ ਇੱਕ ਪ੍ਰੋਜੈਕਟ ਬੜਾ ਵਧੀਆ ਇੱਥੇ ਲਗਾਇਆ ਗਿਆ। ਤਾਂ ਕਿਵੇਂ ਇਹ ਸਾਰਾ ਪ੍ਰੋਜੈਕਟ ਲੱਗਾ ਹੋਇਆ ਔਰ ਕਿਵੇਂ ਕੰਮ ਕੀਤਾ ਜਾ ਰਿਹਾ ਔਰ ਕਿਵੇਂ ਇੱਥੇ ਬਿਜਲੀ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ, ਤਾਂ ਸਾਰਾ ਤੁਹਾਨੂੰ ਪ੍ਰੋਜੈਕਟ ਇਹ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਖੂਹ ਬਣਿਆ ਤੁਹਾਨੂੰ ਪਹਿਲਾਂ ਇਹ ਨਜ਼ਰ ਆ ਰਿਹਾ, ਤਾਂ ਇਸੇ ਖੂਹ ਤੋਂ ਜਿਹੜਾ ਉਹ ਪ੍ਰੋਸੈਸ ਸ਼ੁਰੂ ਹੁੰਦਾ, ਇਸ ਖੂਹ ਦੇ ਵਿੱਚ ਜਿਹੜਾ ਗੋਬਰ ਪਾਇਆ ਜਾਂਦਾ ਔਰ ਅੱਗੇ ਅੱਗੇ ਜਿਹੜਾ ਇਹ ਸਾਰਾ ਪ੍ਰੋਸੈਸ ਚੱਲਦਾ। ਤਾਂ ਕਿਵੇਂ ਇਹ ਸਾਰਾ ਅੱਗੇ ਚੱਲਦਾ ਪ੍ਰੋਸੈਸ ਔਰ ਕਿਵੇਂ ਬਿਜਲੀ ਤਿਆਰ ਹੁੰਦੀ ਹੈ, ਮੇਰੇ ਨਾਲ ਇੱਥੇ ਦੇ ਮੈਨੇਜਰ ਸਰਬਜੀਤ ਸਿੰਘ ਮੌਜੂਦ ਹੈਗੇ ਨੇ, ਤਾਂ ਇਹਨਾਂ ਤੋਂ ਸਾਰੀ ਜਾਣਕਾਰੀ ਲੈਂਦੇ ਹਾਂ। ਤਾਂ ਸਰਬਜੀਤ ਜੀ, ਸਭ ਤੋਂ ਪਹਿਲਾਂ ਤਾਂ ਇਹ ਬੜਾ ਵਧੀਆ, ਵੈਸੇ ਸੁਣਨ ਤੋਂ ਬੜਾ ਵਧੀਆ ਲੱਗਦਾ ਕਿ ਗੋਬਰ ਤੋਂ, ਗੋਹੇ ਤੋਂ ਬਿਜਲੀ ਤਿਆਰ ਹੁੰਦੀ ਹੈ, ਤਾਂ ਬੜੇ ਸਾਰੇ ਲੋਕਾਂ ਨੇ ਕਹਿਣਾ ਕਿ ਵਾਕਈ ਇੱਕ ਚੰਗੀ ਚੀਜ਼ ਹੈਗੀ ਹੈ, ਪਰ ਇਹ ਕਿਵੇਂ ਪ੍ਰੋਸੈਸ ਹੈ ਔਰ ਕਿਵੇਂ ਤਿਆਰ ਕਰਦੇ ਹੋ ਤੁਸੀਂ ਬਿਜਲੀ?
ਸਰ, ਮੈਂ ਬਹੁਤ ਤੁਹਾਡਾ ਧੰਨਵਾਦ ਕਰਦਾ, ਤੁਸੀਂ ਇੱਕ ਜਾਣਕਾਰੀ ਸਾਰੀ ਵਰਲਡ ਦੇ ਵਿੱਚ ਪਹੁੰਚੂਗੀ, ਇਹ ਸਾਰਿਆਂ ਨੂੰ ਚੀਜ਼ ਚੰਗੀ ਲੱਗੂਗੀ। ਮੈਂ ਤੁਹਾਡਾ ਇੱਥੇ ਆਉਣ ਲਈ ਹਾਰਦਿਕ ਸਵਾਗਤ ਕਰਦਾ। ਬਹੁਤ ਵਧੀਆ ਚੀਜ਼ ਤੁਸੀਂ ਜਿਹੜੀ ਸੋਚੀ ਹੈ ਕਿ ਅਸੀਂ ਬਾਕੀਆਂ ਵੀ ਜਨਤਾ ਤੱਕ ਵੀ ਇਹ ਚੀਜ਼ ਪਹੁੰਚਾਈਏ, ਕਿਸੇ ਨੂੰ ਕੋਈ ਚੀਜ਼ ਨਵੀਂ ਦੇਖਣ ਨੂੰ ਮਿਲੇ ਜਾਂ ਉਹਦੇ ਲਈ ਬੰਦਾ ਸੋਚਦਾ ਵੀ ਅਸੀਂ ਵੀ ਕੁਝ ਕਰੀਏ।
ਹਾਂ,
ਬਹੁਤ ਵਧੀਆ ਗੱਲ ਆ। ਦੇਖੋ ਜੀ ਸਰ, ਇੱਦਾਂ ਕਿ ਸਾਡੇ ਕੋਲ ਗੋਬਰ ਅੱਗੇ ਅਸੀਂ ਪਹਿਲਾਂ ਇੱਦਾਂ ਹੀ ਸੁੱਟ ਦਿੰਦੇ ਸੀਗੇ, ਕਿਤੇ ਵੀ ਸੁੱਟ ਦਿੰਦੇ ਸੀਗੇ, ਵੇਸਟੇਜ ਜਾਂਦਾ ਸੀਗਾ ਜਾਂ ਕਿਤੇ ਕਿਸੇ ਜ਼ਿਮੀਂਦਾਰ ਨੂੰ ਚਾਹੀਦਾ ਖੇਤਾਂ ਵਿੱਚ ਪਾ ਲੈਂਦਾ ਸੀ, ਨਹੀਂ ਤਾਂ ਅਨਦਰ ਕਿਤੇ ਕੰਮ ਨਹੀਂ ਸੀ ਆਉਂਦਾ।
ਹਾਂ,
ਹੁਣ ਇਹ ਕੀ ਕਰੀਦਾ, ਜਦੋਂ ਸਰਕਾਰ ਨੇ ਸਾਡੇ ਕੋਲ ਇਹ ਗੋਬਰ ਗੈਸ ਪਲਾਂਟ ਲਗਾਇਆ ਹੈ, ਅਸੀਂ ਸਾਰਾ ਗੋਬਰ ਇਕੱਠਾ ਕਰਕੇ ਇਸ ਹੌਦੀ ਦੇ ਵਿੱਚ ਪਾਈਦਾ। ਇਹਨੂੰ ਮਿਕਸ ਪੁਆਇੰਟ ਕਹਿੰਦੇ ਆ।
ਠੀਕ ਹੈ।
ਇਹਦੇ ਵਿੱਚ ਮਿਕਸ ਹੁੰਦਾ, ਅਸੀਂ ਪਾਣੀ ਦੇ ਨਾਲ- ਪਾਣੀ ਵੀ ਇਹਦੇ ਵਿੱਚ ਅ, ਪ- ਪਾਇਆ ਜਾਂਦਾ ਹੈਗਾ, ਉਹਦੇ ਲਈ ਪਾਈਪ ਲੱਗਾ ਹੋਇਆ ਤੇ ਗੋਬਰ ਵੀ ਪਾਇਆ ਜਾਂਦਾ।
ਹਾਂ ਹਾਂ ਠੀਕ ਹੈ। ਹਾਂ
ਇਹ ਜੋ ਚੱਲ ਰਹੀ ਹੈ ਮੋਟਰ, ਇਹਨੂੰ ਮਿਕਸ ਕਰਦੀ ਹੈ ਗੋਬਰ ਨੂੰ ਤਾਂ ਪਾਣੀ ਨੂੰ ਬਿਲਕੁਲ ਸੰਘਣਾ ਹੋ ਜਾਂਦਾ ਹੈ।
ਹਾਂ ਅੱਛਾ।
ਸੰਘਣਾ ਹੋਣ ਦੇ ਨਾਲ ਸਾਡੇ ਕੋਲ ਇੱਕ ਗੇਟ ਬਾਲ ਹੈਗਾ, ਉਹ ਉਹ ਅਸੀਂ ਛੱਡੀ ਦਾ ਹੈਗਾ।
ਹਾਂ ਠੀਕ ਹੈ।
ਉਹ ਸਾਡੇ ਕੋਲ ਇੱਕ ਤੀਹ ਫੁੱਟ ਦੇ ਕਰੀਬ ਥੱਲੇ, ਵੀਹ ਫੁੱਟ ਬਾਏ ਤੀਹ ਫੁੱਟ ਦੇ ਕਰੀਬ ਥੱਲੇ ਨੂੰ ਡਾਊਨ ਖੂਹ ਹੈ।
ਹਾਂ ਹਾਂ ਠੀਕ ਹੈ।
ਖੂਹ ਦੇ ਵਿੱਚ ਗੋਬਰ ਥੱਲੇ ਐਂਡ ਵਾਲੇ ਪੁਆਇੰਟ ਤੇ ਜਾਂਦਾ ਹੈਗਾ ਤੇ ਉਹ ਜਦੋਂ ਐਂਡ ਵਾਲਾ ਪੁਆਇੰਟ ਪ੍ਰੈਸ਼ਰ ਉੱਪਰ ਨੂੰ ਮਾਰਦਾ ਤਾਂ ਉਹਦੇ ਨਾਲ ਗੈਸ ਤਿਆਰ ਹੁੰਦੀ ਆ।
ਠੀਕ ਹੈ। ਠੀਕ ਹੈ।
ਉਹ ਗੈਸ ਸਾਡੇ ਕੋਲ ਉੱਪਰ ਐਂਡ ਵਾਲੇ ਪੁਆਇੰਟ ਤੇ ਆ ਜਾਂਦੀ ਹੈ ਜੀ, ਉੱਪਰ ਟੌਪ ਤੇ।
ਅੱਛਾ। ਠੀਕ ਹੈ।
ਟੌਪ ਤੇ ਆ ਕੇ ਉਹ ਅ, ਸਾਡੇ ਕੋਲ ਪਾਈਪਲਾਈਨ ਲੱਗੀ ਹੋਈ ਆ, ਨਾਲ ਇੱਕ ਸਾਡੇ ਕੋਲ ਗੁਲਾਬੀ ਰੰਗ ਦਾ, ਲਾਲ ਰੰਗ ਦਾ ਸਾਡੇ ਕੋਲ ਉਹਦੇ ਨਾਲ ਸੁੱਚ ਲੱਗਾ ਹੋਇਆ ਹੈ।
ਠੀਕ ਹੈ।
ਉਹ ਸੁੱਚ ਦੇ ਨਾਲ ਜਦੋਂ ਅਸੀਂ ਔਨ ਪੋਜੀਸ਼ਨ 'ਚ ਉੱਪਰ ਨੂੰ ਹੈਗਾ ਹੈ, ਜਦੋਂ ਛੱਡਦੇ ਹਾਂ ਨਾ, ਪਾਈਪਾਂ ਰਾਹੀਂ ਸਾਡੇ ਕੋਲ ਇਹ ਜਾ ਕੇ ਸਿੱਧਾ ਹੀ ਅੰਦਰ ਜਨਰੇਟਰ ਨੂੰ ਸਪਲਾਈ ਚਲੇ ਜਾਂਦੀ ਹੈ ਇਹਦੀ।
ਹਾਂ ਹਾਂ ਠੀਕ ਹੈ।
ਅੰਦਰ ਦੋ ਇਹਦੇ ਫਿਲਟਰ ਲੱਗੇ ਹੋਏ ਨੇ, ਫਿਲਟਰਾਂ ਰਾਹੀਂ ਇਹ ਗੈਸ ਹੁੰਦੀ ਹੋਈ ਫਿਲਟਰ ਹੋ ਕੇ ਜਨਰੇਟਰ ਤੱਕ ਪਹੁੰਚਦੀ ਹੈ।
ਹਾਂ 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 ਠੀਕ ਹੈ।
ਜਨਰੇਟਰ ਫਿਰ ਇਹਦੇ ਨਾਲ ਹੀ ਸਟਾਰਟ ਹੁੰਦਾ ਹੈ।
ਹਾਂ
ਇਹਦੇ ਨਾਲ ਸਾਡਾ ਲਾਈਟਾਂ, ਪੱਖੇ, ਕਾਫੀ ਕੁਛ ਸਾਨੂੰ ਸਹੂਲਤ ਮਿਲਦੀ ਹੈ ਜੀ।
ਹਾਂ
ਇੱਥੇ ਜੋ ਵੀ ਯੂਜ਼ ਕਰਨ ਵਾਲੀ ਚੀਜ਼, ਪੱਠੇ ਕੁੱਤਣੇ ਵਾਲੀ ਮਸ਼ੀਨ, ਹੋਰ ਵੀ ਅਸੀਂ ਜੋ ਵੀ ਵਰਤ ਸਕਦੇ ਹਾਂ, ਕੋਈ ਪੰਪ ਪਾਣੀ ਵਾਲਾ, ਜੋ ਵੀ ਅਸੀਂ ਚਲਾ ਸਕਦੇ ਹਾਂ ਬਿਜਲੀ 'ਤੇ।
ਹਾਂ ਹਾਂ ਅੱਛਾ। ਹਾਂ
ਹਾਂਜੀ, ਇਹ ਥ੍ਰੀ ਫੇਜ਼ ਦਾ ਸਾਡੇ ਕੋਲ ਦਸ ਹਾਰਸ ਪਾਵਰ ਦਾ ਜਨਰੇਟਰ ਇੱਥੇ ਚੱਲਦਾ ਪਿਆ।
ਅੱਛਾ, ਕੀ ਕੀ ਸਮਾਨ ਤੁਸੀਂ ਵਰਤਦੇ ਹੋ? ਜਿਵੇਂ ਤੁਸੀਂ ਦੱਸਿਆ ਕਿ ਪੱਖੇ ਚੱਲਦੇ, ਲਾਈਟਾਂ ਚੱਲਦੀਆਂ, ਹੋਰ ਕਿੰਨਾ ਕੁ ਲੋਡ ਇਹ ਚੱਲ ਜਾਂਦੀ ਹੈ?
ਤੇ ਦਸ ਹਾਰਸ ਪਾਵਰ ਦੇ ਅੰਡਰ ਕੁਛ ਵੀ ਅੱਜ ਵਿੱਚ ਚੱਲ ਜਾਂਦਾ।
ਅੱਛਾ, ਇਹ ਫਿਰ ਕਿੰਨਾ ਸਮਾਂ ਅ, ਤੁਸੀਂ ਯੂਜ਼ ਕਰਦੇ ਹੋ ਇਹਨੂੰ?
ਹੂੰ। ਇਹ ਸਾਡੇ ਕੋਲ ਪੰਜ ਤੋਂ ਸੱਤ ਘੰਟੇ ਚੱਲ ਚੱਲਣ ਦੀ ਹੈਗੀ ਆ ਇਹ ਸੰਭਾਵਨਾ ਇਹਦੀ, ਕਿਉਂਕਿ ਸਾਡੇ ਕੋਲ ਅਗਰ ਗੋਬਰ ਪੂਰਾ ਆ, ਪੱਚੀ ਕੁਇੰਟਲ ਦੇ ਕਰੀਬ ਇਹਨੂੰ ਗੋਬਰ ਚਾਹੀਦਾ ਹੈਗਾ ਤੇ ਪੰਜ ਤੋਂ ਸੱਤ ਘੰਟੇ ਤਕਰੀਬਨ ਇਹ ਚੱਲਣਾ ਹੁੰਦਾ ਦਿਹਾੜੀ 'ਚ, ਜੇ ਅਗਰ ਗੋਬਰ ਸਾਡੇ ਕੋਲ ਪੂਰਾ।
ਠੀਕ ਹੈ। ਹਾਂ ਠੀਕ ਹੈ। ਠੀਕ ਹੈ।
ਜੇ ਗੋਬਰ ਘੱਟ ਆ, ਫਿਰ ਸਾਡੇ ਕੋਲ ਉਹੀ ਸਾਡੇ ਕੋਲ ਗੈਸ ਦੀ ਮਾਤਰਾ ਘੱਟ ਜਾਣੀ, ਉਹ ਜਨਰੇਟਰ ਦੀ ਟਾਈਮਿੰਗ ਘੱਟ ਜਾਣੀ ਹੈ।
ਹਾਂ ਅੱਛਾ, ਯਾਨੀ ਕਿ ਜਦੋਂ ਤੁਹਾਨੂੰ ਲੋੜ ਹੈਗੀ ਹੈ ਮਸ਼ੀਨਾਂ ਚਲਾਉਣੀਆਂ, ਪੱਠੇ ਕੁਤਰਨੇ ਆ, ਫਿਰ ਇੱਕ ਪਾਸੇ ਇਧਰੋਂ ਤੁਸੀਂ ਇਹ ਜਨਰੇਟਰ ਸਟਾਰਟ ਕਰ ਦਿੰਦੇ ਹੋ ਔਰ ਦੂਜੇ ਪਾਸੇ ਬਿਜਲੀ ਬਣਨੀ ਸ਼ੁਰੂ ਹੋ ਜਾਂਦੀ।
ਹਾਂਜੀ, ਇਸ ਤਰ੍ਹਾਂ ਵੀ ਹੈਗਾ ਆ, ਜਦੋਂ ਸਾਡੇ ਕੋਲ ਬਿਜਲੀ ਗਈ ਹੁੰਦੀ ਉਸ ਵੇਲੇ ਵੀ ਯੂਜ਼ ਕਰੀਦਾ, ਨਹੀਂ ਤਾਂ ਅਸੀਂ ਜ਼ਿਆਦਾ ਕਰਕੇ ਉੱਧਰਲੀ ਮਤਲਬ ਜਿਹੜੀ ਸਾਨੂੰ ਮੁੱਲ ਮਿਲਦੀ ਬਿਜਲੀ ਮਹਿਕਮੇ ਵੱਲੋਂ, ਉਹ ਅਸੀਂ ਘੱਟ ਵਰਤੀ ਦੀ, ਇੱਥੇ ਦੀ ਜ਼ਿਆਦਾ ਵਰਤੀ ਦੀ ਆ, ਤਾਂ ਕਿ ਉੱਧਰਲਾ ਸਾਨੂੰ ਬਜਟ ਹੋ ਜਾਵੇ, ਉਹਦੀ ਬਿੱਲ ਸਾਨੂੰ ਘੱਟ ਆਵੇ ਤਾਂ ਸਾਡੀ ਇੱਥੋਂ ਵਰਤੋਂ ਹੋ ਜਾਂਦੀ ਹੈ।
ਹਾਂ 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 ਠੀਕ ਹੈ। ਹਾਂ ਹਾਂ
ਇਹਦਾ ਅਸੀਂ ਜ਼ਿਆਦਾ ਫਾਇਦਾ ਲਈਦਾ ਜੀ।
ਅੱਛਾ, ਜਿਵੇਂ ਤੁਸੀਂ ਦੱਸਿਆ ਕਿ ਇੱਕ ਇਹਦੇ ਨੀਚੇ ਬਣਿਆ ਹੋਇਆ ਖੂਹ, ਅੱਗੇ ਆ ਵੀ ਬਣੀਆਂ ਹੋਈਆਂ ਹੋਦੀਆਂ।
ਹਾਂਜੀ, ਇਹ ਇਸ ਤਰ੍ਹਾਂ ਹੈ ਕਿ ਜਦੋਂ ਉਹਦੇ ਵਿੱਚ ਗੋਬਰ ਆਉਂਦਾ ਜੀ, ਗੋਬਰ ਗੈਸ ਲੈਣ ਤੋਂ ਬਾਅਦ 'ਚੋਂ ਗੋਬਰ ਸਾਡੇ ਕੋਲ ਵੇਸਟੇਜ ਹੋ ਜਾਂਦਾ, ਉਹ ਵੇਸਟ ਸਾਡੇ ਕੋਲ ਇਸ ਖੂਹ ਦੇ ਵਿੱਚ ਆ ਜਾਂਦਾ ਜੀ।
ਹਾਂ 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 ਠੀਕ ਹੈ।
ਐਸਾ ਜਿਹੜਾ ਆਪਾਂ ਐਸ ਫਰਸ਼ ਦੇ ਉੱਤੇ ਤੁਰੇ ਹੋਏ ਆ, ਇਹ ਥੱਲੇ ਪੂਰਾ ਮਤਲਬ ਕਿ ਇੱਕ ਤਰ੍ਹਾਂ ਦਾ ਸਟੋਰੇਜ ਆ ਗੋਬਰ ਦਾ।
ਹਾਂ ਹਾਂ ਅੱਛਾ।
ਸਟੋਰੇਜ ਆ, ਉਹ ਉਹਦਾ ਵੇਸਟ ਇਹਦੇ ਵਿੱਚ ਆਉਂਦਾ ਹੈ।
ਹੂੰ। ਹਾਂ।
ਇਹਦੇ ਤੋਂ ਜ਼ਿਆਦਾ ਜਿਹੜਾ ਵਾਧੂ ਵੇਸਟੇਜ ਬਣ ਜਾਂਦਾ ਹੈ, ਸਲਰੀ ਵਗੈਰਾ, ਉਹ ਬਾਹਰ ਨਿਕਲ ਜਾਂਦੀ ਹੈ।
ਹਾਂ। ਅੱਛਾ, ਜਿਵੇਂ ਇਹ ਵੇਸਟੇਜ ਆ, ਫਿਰ ਇਹ ਕਿਹੜੇ ਕੰਮ ਆ? ਇਹ ਫਿਰ ਖਰਾਬ, ਇਹਨੂੰ ਇਦਾਂ ਹੀ ਰੋੜ ਦਿੰਦੇ ਹੋ?
ਨਹੀਂ ਨਹੀਂ, ਬਿਲਕੁਲ ਨਹੀਂ ਜੀ।
ਹਾਂ।
ਇਹਨੂੰ ਅਸੀਂ ਵਰਤੀਦਾ, ਅਦਰਵਾਈਜ਼ ਸਾਡੇ ਕੋਲ ਪੌਦੇ ਲਗਾਉਣੇ, ਕਿਸੇ ਨੇ ਫੁੱਲ ਬੂਟੇ ਲਗਾਉਣੇ ਆ, ਚਾਹੇ ਕਿਸੇ ਨੇ ਖੇਤੀਬਾੜੀ 'ਚ ਵਰਤਣਾ।
ਹਾਂ।
ਹਾਲੇ ਸਾਨੂੰ ਸਟਾਰਟ ਹੋਏ ਨੂੰ ਥੋੜ੍ਹਾ ਚਿਰ ਹੋ ਗਿਆ।
ਹਾਂ।
ਅਸੀਂ ਇਹਨੂੰ ਉਸ ਜਗ੍ਹਾ 'ਤੇ ਵਰਤਣਾ ਕਿ ਸਾਡੇ ਕੋਲ ਬੂਟੇ ਲਗਾਏ ਜਾਣ ਜਾਂ ਪੌਦੇ ਲਗਾਏ ਜਾਣ ਜਾਂ ਕੋਈ ਫਸਲ ਉਗਾਈ ਜਾਵੇ।
ਹਾਂ।
ਇਹ ਨੈਚੁਰਲ ਖਾਦ ਸਾਡੇ ਕੋਲ ਤਿਆਰ ਹੋ ਗਈ ਹੈ ਜੀ, ਜਿਹੜੀ ਕਿ ਆਪਾਂ ਯੂਰੀਆ ਡਾਇਆ ਤੋਂ ਵਰਤਣ ਦੀ ਸਾਨੂੰ ਲੋੜ ਨਹੀਂ ਪੈਣੀ।
ਅੱਛਾ। ਹਾਂ। ਅੱਛਾ, ਇਹ ਫਿਰ ਗੋਹਾ ਤੁਸੀਂ ਕਿਵੇਂ ਇੱਥੇ ਅ, ਇਕੱਠਾ ਕਰਕੇ ਲੈ ਆਉਂਦੇ ਹੋ? ਜਿਵੇਂ ਮਿੱਟੀ ਵਿੱਚ ਰਲ ਜਾਂਦੀ ਆ ਕਿ ਜਾਂ ਉਹਨੂੰ ਫਿਰ ਵੱਖਰਾ ਰੱਖਦੇ ਹੋ?
ਨਹੀਂ ਨਹੀਂ, ਉਸ ਉੱਥੋਂ ਅਸੀਂ ਸਿਰਫ ਫਰਸ਼ ਦੇ ਉੱਪਰੋਂ, ਜਿਹੜਾ ਸਾਡੇ ਕੋਲ ਪੱਕੇ ਫਰਸ਼ ਲੱਗੇ ਹੋਏ ਆ, ਪੱਕੇ ਪੱਕੇ ਫਰਸ਼ਾਂ ਦਾ ਉੱਤੋਂ ਹੀ ਅਸੀਂ ਗੋਬਰ ਜਿਹੜਾ ਸਾਡੇ ਕੋਲ ਇਕੱਤਰ ਹੁੰਦਾ, ਉਹੀ ਅਸੀਂ ਇੱਥੇ ਲੈ ਕੇ ਆਉਂਦੇ ਹਾਂ, ਉਹੀ ਇਹਦੇ ਵਿੱਚ ਵਰਤ ਹੁੰਦਾ ਹੈ।
ਹਾਂ। ਅੱਛਾ। ਹਾਂ। ਹਾਂ। ਠੀਕ ਹੈ।
ਦੂਸਰਾ, ਅਸੀਂ ਕੱਚੀ ਥਾਂ ਤੋਂ ਗੋਬਰ ਨਹੀਂ ਪਾਈਦਾ, ਤਾਂ ਕਿ ਜੇ ਕੱਚੀ ਥਾਂ ਤੋਂ ਗੋਬਰ ਪਾਇਆ ਗਿਆ ਤਾਂ ਉਹ ਮਿੱਟੀ ਕਚਰੇ ਦੇ ਨਾਲ ਸਾਡਾ ਖੂਹ ਬੰਦ ਹੋਣ ਦੇ ਚਾਂਸ ਵੱਧ ਜਾਂਦੇ ਆ।
ਅੱਛਾ। ਹਾਂ। ਹਾਂ।
ਅਸੀਂ ਉਹਨੂੰ ਨਹੀਂ ਵਰਤੀਦਾ।
ਹਾਂ। ਕਿੰਨੀਆਂ ਗਾਵਾਂ ਹੈਗੀਆਂ ਇੱਥੇ?
ਸਾਡੇ ਕੋਲ ਪੰਜ ਸੌ ਦੇ ਲਗਭਗ ਹੈ ਜੀ।
ਅੱਛਾ, ਇਹ ਕਿੰਨਾ ਸਮਾਂ ਹੋ ਗਿਆ ਇਹ ਗਊਸ਼ਾਲਾ ਨੂੰ ਚੱਲਦੇ?
ਹਾਂਜੀ, ਸਾਡੇ ਕੋਲ ਸੋਲਾਂ ਤੋਂ ਇਹ ਗਊਸ਼ਾਲਾ ਸਟਾਰਟ ਹੋਈ ਆ, ਸੋਲਾਂ ਤੋਂ ਅਸੀਂ ਕੰਮ ਕਰਦੇ ਪਏ ਇੱਥੇ।
ਠੀਕ ਹੈ। ਇਹ ਫਿਰ ਪ੍ਰੋਜੈਕਟ ਸਰਕਾਰ ਦੇ ਵੱਲੋਂ ਸ਼ੁਰੂ ਕਰਵਾਇਆ ਗਿਆ ਇਹ?
ਹਾਂਜੀ, ਬਿਲਕੁਲ ਸਰਕਾਰ ਵੱਲੋਂ ਕਰਾਇਆ ਗਿਆ, ਸਰਕਾਰੀ ਤੌਰ 'ਤੇ ਇਹ ਲੱਗਾ ਸਾਰਾ ਪ੍ਰੋਜੈਕਟ ਜੀ।
ਠੀਕ ਹੈ।
ਹਾਂਜੀ, ਬੜਾ ਵਧੀਆ ਚੱਲ ਰਿਹਾ।
ਇਹ ਪਹਿਲਾਂ ਵੀ ਚੱਲਦੇ ਸੀਗੇ ਕਿ ਜਾਂ ਫਿਰ ਇੱਥੋਂ ਹੀ ਸ਼ੁਰੂਆਤ ਕੀਤੀ ਹੈ?
ਦੇਖੋ ਜੀ, ਸਾਡੇ ਕੋਲੋਂ ਤਾਂ ਹੁਣੇ ਹੀ ਲੱਗਿਆ ਹੈਗਾ ਇੱਥੇ, ਹੋਰ ਕਿਤੇ ਲੱਗਾ ਦੂਰ, ਪਰ ਸਾਡੀ ਨਜ਼ਰ ਤੋਂ ਪ- ਪਰੇ, ਤਾਂ ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ, ਤੇ ਕਿਉਂਕਿ ਸਾਨੂੰ ਕਿਤੇ ਸੁਣਨ ਨੂੰ ਵੀ ਨਹੀਂ ਮਿਲਿਆ ਸੀਗਾ ਕਿ ਉੱਥੇ ਲੱਗਾ, ਫਲਾਨੇ ਕੰਟਰੀ 'ਚ ਲੱਗਾ ਜਾਂ ਇੱਧਰ ਦੂਸਰੇ ਰਾਜ 'ਚ ਲੱਗਾ ਆ।
ਹਾਂ। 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 ਹੂੰ। ਹਾਂ। ਹਾਂ। ਹਾਂ।
ਉਹਦੇ ਬਾਰੇ ਸਾਨੂੰ ਕਦੇ ਜਾਣਕਾਰੀ ਮਿਲੀ ਨਹੀਂ।
ਹੂੰ। ਮੈਨੂੰ ਲੱਗਦਾ ਕਿ ਜਦੋਂ ਤੁਹਾਨੂੰ ਪਤਾ ਲੱਗਾ ਹੋਣਾ, ਤੁਸੀਂ ਵੀ ਇੱਕ ਵਾਰ ਤਾਂ ਹੈਰਾਨ ਹੋਏ ਹੋਣੇ।
ਇਹ ਸਾਡੇ ਕੋਲ ਕਨਫਿਊਜ਼ ਤਾਂ ਬੰਦਾ ਹੋ ਹੀ ਜਾਂਦਾ ਵੀ ਇਹ ਪਤਾ ਨਹੀਂ ਕੀ ਹੋਣਾ ਹੈ, ਕੀ ਕਰਨਾ ਹੈ, ਕਿੱਦਾਂ ਹੋਣੀ ਹੈ।
ਹਾਂ। ਹਾਂ।
ਵੀ ਗੋਬਰ ਤੋਂ ਕਹਿੰਦੇ ਆ ਵੀ ਇਹ ਕਿੱਦਾਂ ਹੋ ਜਾਊਗੀ।
ਹਾਂ। ਹਾਂ।
ਗੋਬਰ ਤਾਂ ਉੱਦਾਂ ਵੀ ਇੰਨੇ ਚਿਰ ਦੇ ਅਸੀਂ, ਸਾਡੀ ਇੰਨੀ ਉਮਰ ਹੋ ਗਈ ਦੇਖਦਿਆਂ ਨੂੰ, ਅੱਗੇ ਨਹੀਂ ਗੋਬਰ ਤੋਂ ਕੁਛ ਹੋਇਆ ਤਾਂ ਹੁਣ ਕਿੱਦਾਂ ਹੋ ਜਾਊਗਾ।
ਹਾਂ। ਹਾਂ।
ਲੇਕਿਨ ਹੈ ਅਚੰਭਾ ਹੀ।
ਹਾਂ।
ਹਾਂਜੀ,
ਅੱਛਾ, ਫਿਰ ਇੱਥੇ ਅ, ਤੁਸੀਂ ਐਜ਼ ਏ ਮੈਨੇਜਰ ਹੋ, ਫਿਰ ਕਿੰਨੇ ਬੰਦੇ ਇੱਥੇ ਕੰਮ ਕਰਦੇ ਹੋਰ?
ਸਾਡੇ ਕੋਲ ਟੋਟਲ ਨੌ ਆ ਜੀ ਬੰਦੇ ਇੱਥੇ ਕੰਮ ਕਰਦੇ।
ਹੂੰ। ਹਾਂ। ਅੱਛਾ।
ਨੌ ਬੰਦੇ ਇੱਥੇ ਅਲੱਗ-ਅਲੱਗ ਕਾਰਜਾਂ 'ਤੇ ਕੰਮ ਕਰਦੇ ਆ।
ਹਾਂ। ਹਾਂ।
ਕੁਛ ਕੁ ਕਰਮਚਾਰੀ ਪੱਠਿਆਂ 'ਤੇ ਕੁਤਰ ਕੇ ਪਾਉਣ ਲਈ, ਕੁਛ ਕਰਮਚਾਰੀ ਸਫਾਈ 'ਤੇ ਆ, ਉਹਨਾਂ ਦੀ ਅਲੱਗ-ਅਲੱਗ ਡਿਊਟੀਆਂ।
ਹਾਂ। ਹੂੰ। ਹਾਂ।
ਕੁਝ ਸਾਡੇ ਕੋਲ ਡਾਕਟਰ ਸਾਹਿਬ ਸਰਕਾਰੀ ਆਉਂਦੇ ਆ, ਉਹ ਵੀ ਇਲਾਜ ਕਰਦੇ ਟਾਈਮ ਟੂ ਟਾਈਮ, ਦੇਖਿਆ ਜਾਂਦਾ ਹੈ।
ਹਾਂ। ਹਾਂ। ਹਾਂ।
ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਇਹ ਫਿਰ ਗਾਵਾਂ ਨੂੰ ਤੁਸੀਂ ਲੈ ਕੇ ਆਉਂਦੇ ਹੋ ਕਿ ਜਾਂ ਕੋਈ ਛੱਡ ਕੇ ਜਾਂਦਾ ਇੱਥੇ?
ਬਿਲਕੁਲ ਨਹੀਂ ਜੀ, ਸਾਡੇ ਕੋਲ ਸੁਸਾਇਟੀਆਂ ਇਹ ਸੇਵਾ ਕਰਦੀਆਂ, ਸੁਸਾਇਟੀਆਂ ਹੁਸ਼ਿਆਰਪੁਰ ਤੋਂ, ਜ਼ਿਲ੍ਹਿਆਂ ਤੋਂ ਆਉਂਦੀਆਂ।
ਹਾਂ।
ਸਾਡੇ ਕੋਲ ਕਿਸਾਨ ਭਾਈ ਭਰਾਈ ਵੀ ਸਾਡੇ ਕੋਲ ਸ- ਕਰਦੇ ਹੈਗੇ ਆ ਇਹ ਸਹਾਇਤਾ, ਕਿ ਲੈ ਕੇ ਆਉਂਦੇ ਆ ਕਿ ਕਿਤੇ ਬੇਸਹਾਰਾ ਆ, ਚਾਹੇ ਸਾਡੀ ਫਸਲ ਨਸ਼ਟ ਕਰਦੀਆਂ।
ਹੂੰ। ਹਾਂ। ਹਾਂ।
ਸਾਡੇ ਕੋਲ ਦਾਨ ਵੀ ਕਰਕੇ ਜਾਂਦੇ ਆ ਜੀ, ਪੱਠੇ ਦੱਥੇ ਸਭ ਕੁਝ ਦੇ ਕੇ ਜਾਂਦੇ ਆ, ਔਰ ਸਾਡੇ ਕੋਲ ਗਊ ਗਊ ਵੀ ਦੇ ਕੇ ਜਾਂਦੇ ਗਊ।
ਹਾਂ। ਹਾਂ। ਅੱਛਾ, ਜਿਵੇਂ ਤੁਹਾਨੂੰ ਵੀ ਕਾਫੀ ਸਮਾਂ ਹੋ ਗਿਆ, ਕਿੰਨੇ ਸਾਲ ਹੋ ਗਏ ਨੇ ਹਨਾ ਗਊਸ਼ਾਲਾ ਨੂੰ ਚੱਲਦੇ, ਤੁਸੀਂ ਫਿਰ ਐਨਾਲਿਸਿਸ ਕੀਤਾ ਜਦੋਂ ਇਹ ਪ੍ਰੋਜੈਕਟ ਲੱਗ ਗਿਆ ਉਸ ਤੋਂ ਬਾਅਦ ਕਿੰਨੀ ਕੁ ਬਿਜਲੀ ਸੇਵ ਹੋਣੀ ਸ਼ੁਰੂ ਹੋਈ?
ਹਾਂਜੀ ਹਾਂਜੀ ਹਾਂਜੀ।
ਸਾਡੇ ਕੋਲ ਇਸ ਤਰ੍ਹਾਂ ਹੈ ਕਿ ਸਾਡੇ ਕੋਲ ਤਿੰਨ ਕੁ ਮਹੀਨੇ ਤੋਂ ਪਲੱਸ ਹੋਏ ਆ, ਜ਼ਿਆਦਾ ਨਹੀਂ ਹੋਏ।
ਹਾਂ।
ਅਤੇ ਉਹ ਹਾਲੇ ਅਸੀਂ ਐਸਟੀਮੇਟ ਲੱਗਣੀ ਹੈ ਕਿਉਂਕਿ ਸਾਡੇ ਕੋਲ ਫਰਸ਼ ਘੱਟ ਆ।
ਅੱਛਾ,
ਫਰਸ਼ ਘੱਟ ਹੋਣ ਕਰਕੇ ਸਾਡੇ ਕੋਲ ਗੋਹਾ ਬਹੁਤਾ ਤਿਆਰ ਨਹੀਂ, ਸਾਫ਼ ਘੱਟ ਆਉਂਦਾ ਹੈ।
ਸਾਫ਼ ਘੱਟ। ਹਾਂ।
ਅਤੇ ਸਾਡੇ ਕੋਲ ਫਿਰ ਵੀ ਘੱਟੋ ਘੱਟ ਚਾਰ ਪੰਜ ਚਾਰ ਪੰਜ ਘੰਟੇ ਤਾਂ ਤਕਰੀਬਨ ਦੇ ਐਵਰੇਜ ਦੇ ਹਿਸਾਬ ਨਾਲ ਜਨਰੇਟਰ ਚੱਲੇ ਹੀ ਜਾਂਦਾ।
ਅੱਛਾ।
ਚਾਰ ਕੁ ਤਾਂ ਘੰਟੇ ਚੱਲਦਾ ਹੀ ਆ ਹਾਲੇ ਫਿਲਹਾਲ, ਕਿਉਂਕਿ ਜਦੋਂ ਸਾਡਾ ਪੂਰਾ ਫਰਸ਼ ਹੋ ਗਿਆ, ਪੱਚੀ ਕੁਇੰਟਲ ਜਾਂ ਉਹ ਤੋਂ ਵੱਧ ਹੋ ਗਿਆ, ਤਾਂ ਫਿਰ ਸਾਡਾ ਜ਼ਿਆਦਾ ਸਮਾਂ ਵੀ ਨਿਕਲੂਗਾ।
ਹੂੰ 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 ਅੱਛਾ, ਯਾਨੀ ਕਿ ਜਿੰਨਾ ਸਮਾਂ ਚੱਲੂਗਾ ਇਹ, ਓਨਾ ਸਮਾਂ ਜਿਹੜੀ ਹੈ ਬਿਜਲੀ ਥੋੜੀ ਸੇਵ ਰਹੇਗੀ।
ਬਿਲਕੁਲ, ਉਨੇ ਚਿਰ ਸਾਡੀ ਬਿਜਲੀ ਉੱਧਰਲੀ ਸੇਵ ਰਹਿਣੀ ਆ ਅਤੇ ਇੱਧਰਲੀ ਅਸੀਂ ਵਰਤਨ ਯੂਜ਼ ਕਰ ਸਕਦੇ ਹਾਂ।
ਹਾਂ ਹਾਂ ਹੂੰ ਅੱਛਾ, ਇਹਦਾ ਫਿਰ ਦੂਜਾ ਕੋਈ ਅ, ਹੋਰ ਵੀ ਅ, ਨਾਲ ਲਾਇਆ ਜਾ ਰਿਹਾ ਕਿ ਬਿਜਲੀ ਸੇਵ ਕਰ ਲਈ ਜਾਵੇ ਕਿਸੇ ਤਰੀਕੇ ਨਾਲ?
ਨਹੀਂ, ਇਸ ਤਰ੍ਹਾਂ ਦਾ ਕੋਈ ਹਾਲੇ ਪ੍ਰਬੰਧ ਨਹੀਂ ਹੋਇਆ, ਇਸ ਤਰ੍ਹਾਂ ਦਾ ਨਹੀਂ ਹੈ।
ਹਾਂ
ਸਾਡੇ ਕੋਲ ਸਿਰਫ ਇਹੀ ਹੋਇਆ ਕਿ ਇਹ ਜੋ ਮਤਲਬ ਐਟ the time ਹੀ ਜੋ ਹੋਣਾ ਹੈਗਾ, ਅਤੇ ਸਾਡੇ ਕੋਲ ਜ਼ਰੂਰਤ ਆ ਤਾਂ ਅਸੀਂ ਜਦੋਂ ਗੈਸ ਬਣ ਗਈ ਅਸੀਂ ਉੱਧਰਲੀ ਬਿਜਲੀ ਸੇਵ ਕਰ ਲਈਦੀ ਹੈ, ਇੱਧਰਲੀ ਯੂਜ਼ ਕਰ ਲਈਦੀ ਹੈ।
ਹਾਂ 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 ਲੱਗਦਾ ਕਿ ਇਹ ਤਾਂ ਕਾਫੀ ਫਰਕ ਪਿਆ ਹੋਊਗਾ, ਕਿਉਂਕਿ ਮੋਟਰਾਂ ਵੀ ਇੱਥੇ ਵੱਡੀਆਂ ਹੋਣੀਆਂ ਨੇ, ਹਨਾ? ਜਿਵੇਂ ਪੱਠੇ ਕੁਤਰਦੇ ਹੋ ਜਾਂ ਸਾਰਾ ਕੰਮ ਇੱਥੇ ਕਰਦੇ ਹੋ, ਤਾਂ ਉਹ ਸਾਰਾ ਫਿਰ ਇਹਦੇ ਤੇ ਨਿਰਭਰ ਹੋ ਗਿਆ ਹੋਣਾ ਹੁਣ।
ਹਾਂਜੀ, ਕਾਫੀ ਇਹਦੇ 'ਤੇ ਹੋ ਗਿਆ। ਜੇ ਸਾਡੇ ਕੋਲ ਦਸ ਹਾਰਸ ਪਾਵਰ ਤੋਂ ਜ਼ਿਆਦਾ ਦੀ ਮੋਟਰ ਹੈ, ਉਹ ਅਸੀਂ ਨਹੀਂ ਚਲਾ ਸਕਦੇ ਇਹਦੇ 'ਤੇ।
ਠੀਕ ਹੈ।
ਅਤੇ ਉਹਦੇ ਅੰਡਰ ਜੋ ਵੀ ਕੰਮ ਆਉਂਦਾ, ਲਾਈਟਾਂ, ਪੱਖੇ, ਪੰਪ ਪਾਣੀ ਵਾਲਾ, ਚਾਹੇ ਦੋ ਜਾਂ ਤਿੰਨ ਦੀ ਮੋਟਰ, ਸਭ ਕੁਝ ਚੱਲਦਾ ਇੱਥੇ, ਬਿਲਕੁਲ ਚੱਲਦਾ, ਪ੍ਰੋਪਰ ਚੱਲਦਾ।
ਹਾਂ ਹਾਰਸ ਪਾਵਰ ਫਿਰ ਵ- ਵਧਾਈ ਵੀ ਜਾ ਸਕਦੀ ਜਿਵੇਂ ਜਿਵੇਂ ਕਪੈਸਿਟੀ ਵਧੇਗੀ।
ਨਹੀਂ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਇਹਦੇ ਬਾਰੇ, ਕਿਉਂਕਿ ਪ੍ਰੋਜੈਕਟ ਕਿਸੇ ਦਾ ਇੱਥੇ ਲਗਾਇਆ ਗਿਆ, ਉਹਨਾਂ ਨੂੰ ਜ਼ਿਆਦਾ ਜਾਣਕਾਰੀ ਹੈ ਜੀ।
ਠੀਕ ਹੈ। ਹਾਂ ਹਾਂ ਠੀਕ ਹੈ। ਇਹ ਜਿਵੇਂ ਫਿਰ ਪ੍ਰੋਜੈਕਟ ਹੁਣ ਇੱਥੇ ਲੱਗਾ, ਤੁਹਾਡੇ ਕੋਲ ਵੀ ਬਹੁਤ ਸਾਰੇ ਲੋਕ ਆਉਂਦੇ ਹੋਣਗੇ, ਜਿਵੇਂ ਕੋਈ ਸੌਂਦਾ ਫਿਰ ਦੇਖਣ ਆਉਂਦੇ ਨੇ?
ਬਿਲਕੁਲ, ਸਾਡੇ ਕੋਲ ਦੇਖਣ ਆਉਂਦੇ ਆ। ਉਹ ਇਸ ਚੀਜ਼ ਨੂੰ ਬਹੁਤ ਮਤਲਬ ਅਜੀਬ ਜਿਹਾ ਹੀ ਮੰਨਦੇ ਵੀ ਇਹ ਕਿੱਦਾਂ ਹੋ ਗਿਆ। ਉਹ ਦੇਖਦੇ ਆ, ਸੋਚਦੇ ਆ, ਕਈ ਤਾਂ ਸੋਚਦੇ ਆ ਕਿ ਅਸੀਂ ਲਗਾਉਂਦੇ ਆ।
ਹਾਂ
ਬਹੁਤ ਤਰ੍ਹਾਂ ਦਾ ਇਸ ਤਰ੍ਹਾਂ ਸਾਡੇ ਕੋਲ ਇਨਸਾਨ ਆਉਂਦੇ ਆ, ਬਹੁਤ ਵਧੀਆ।
ਹਾਂ ਹਾਂ ਅੱਛਾ, ਜਿਵੇਂ ਫਿਰ ਜਦੋਂ ਇਹ ਪ੍ਰੋਜੈਕਟ ਨਹੀਂ ਸੀ ਲੱਗਾ, ਜਿਵੇਂ ਤੁਸੀਂ ਦੱਸਿਆ ਕਿ ਤਿੰਨ ਕੁ ਮਹੀਨੇ ਹੀ ਹੋਏ ਅਜੇ ਇਹਨੂੰ ਸਟਾਰਟ ਹੋਏ ਨੂੰ, ਤਾਂ ਉਸ ਤੋਂ ਪਹਿਲਾਂ ਫਿਰ ਗੋਬਰ ਦਾ ਕੀ ਕਰਦੇ ਸੀਗੇ ਖਾਦ ਦੇ ਤੌਰ ਤੇ?
ਸ ਹਾਂਜੀ, ਖਾਦ ਦੇ ਤੌਰ 'ਤੇ ਇੱਕ ਬੰਨੇ ਲਗਾ ਦਈਦਾ ਸੀ, ਜਿੱਦਾਂ ਜ਼ਰੂਰਤ ਹੁੰਦੀ ਇਸ 'ਤੇ ਵਰਤ ਹੋ ਜਾਂਦਾ ਸੀ।
ਹਾਂ
ਪਿੱਛੇ ਸਾਡੇ ਕੋਲ ਜ਼ਮੀਨ ਦੇ ਵਿੱਚ ਵਰਤ ਲਈਦਾ ਸੀ।
ਹਾਂ ਇਹ ਤਾਂ ਕਾਫੀ ਜਗ੍ਹਾ ਹੈਗੀ ਆ, ਫਿਰ ਹੋਰ ਕੀ ਕੀ ਇੱਥੇ ਤੁਸੀਂ ਇਸਤੇਮਾਲ ਕਰਦੇ ਹੋ?
ਹਾਂਜੀ, ਸਾਡੇ ਕੋਲ ਪਿੱਛੇ ਟੋਏ ਟਿੱਬੇ ਕਾਫੀ ਆ, ਥੋੜ੍ਹੀ ਜਿਹੀ ਏਰੀਆ ਸਾਫ਼ ਕਰਾਇਆ ਸੀਗਾ ਅਤੇ ਹੁਣ ਹੋਰ ਵੀ ਕਰਾਵਾਂਗੇ।
ਹਾਂ
ਤਾਂ ਇਹ ਸਾਰਾ ਅਸੀਂ ਸੋਚਦੇ ਹਾਂ ਕਿ ਅਸੀਂ ਇੱਥੇ ਹੀ ਯੂਜ਼ ਕਰੀਏ ਔਰ ਔਰ ਇੱਥੇ ਫਸਲ ਉਗਾਈਏ ਜਾਂ ਫਲ ਪੌਦੇ ਉਗਾਈਏ ਜਾਂ ਪੇੜ ਉਗਾਈਏ, ਅਤੇ ਕਈ ਤਰ੍ਹਾਂ ਦੀ ਸੋਚਣੀ ਹੈਗੀ ਆ, ਲੇਕਿਨ ਜਿੱਦਾਂ ਜਿੱਦਾਂ ਸਮਾਂ ਬਦਲੂਗਾ ਸਭ ਕੁਛ ਹੁੰਦਾ ਜਾਊਗਾ।
ਠੀਕ ਹੈ। ਹਾਂ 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 ਮੈਨੂੰ ਲੱਗਦਾ ਕਿ ਜਿਹੜੇ ਲੋਕ ਗਾਵਾਂ ਨੂੰ ਜਾਂ ਜਿਹੜੇ ਬੁਲਦ ਹੈਗੇ ਨੇ ਉਹਨਾਂ ਨੂੰ ਛੱਡ ਦਿੰਦੇ ਨੇ ਕਿ ਇਹ ਹੁਣ ਕਿਸੇ ਕੰਮ ਦੇ ਨਹੀਂ, ਸੜਕਾਂ ਤੇ ਛੱਡ ਦਿੰਦੇ ਨੇ, ਮੈਨੂੰ ਲੱਗਦਾ ਕਿ ਉਹ ਵੀ ਦੇਖੋ ਕੰਮ ਆ ਰਹੇ ਨੇ, ਉਹਨਾਂ ਦਾ ਗੋਬਰ ਤੋਂ ਬਿਜਲੀ ਤਿਆਰ ਹੋ ਰਹੀ ਹੈ।
ਦੇਖੋ ਜੀ, ਇੱਕ ਸੂਈ ਦਾ ਵੀ ਫਾਇਦਾ ਹੁੰਦਾ ਘਰ ਦੇ ਵਿੱਚ।
ਹਾਂ ਹਾਂ
ਇੱਕ ਸੂਈ ਵੀ ਰੱਖੀ ਜਾਵੇ ਨਾ ਘਰ ਦੇ ਵਿੱਚ, ਉਹ ਵੀ ਕਿਤੇ ਨਾ ਕਿਤੇ ਇੱਕ ਟਾਂਕਾ ਲਗਾਉਣ ਲਈ ਕੰਮ ਆ ਜਾਂਦੀ।
ਹਾਂ
ਇਹਦਾ ਜੀਵ ਆ, ਜੀਵ ਨੇ ਕਿਤੇ ਨਾ ਕਿਤੇ ਫਾਇਦਾ ਦੇਣਾ, ਹਰੇਕ ਚੀਜ਼ ਨੇ ਦੇਣਾ ਹੈ।
ਹਾਂ ਹਾਂ
ਇਹ ਕੱਪੜੇ ਦੇ ਲੀਰ ਵੀ ਆਪਾਂ ਘਰ 'ਚ ਰੱਖ ਰਹੇ, ਇਹਨਾਂ ਖੂੰਜੇ ਟਿਕਾ ਕੇ ਨਾ, ਉਹ ਵੀ ਕਿਤੇ ਨਾ ਕਿਤੇ ਕੰਮ ਆ ਜਾਂਦੀ।
ਹਾਂ
ਆਪਾਂ ਰੂੰ ਰੱਖ ਲੈਂਦੇ ਹਾਂ, ਸੋਚਦੇ ਵੀ ਅੱਜ ਭਗਵਾਨ ਦਾ ਨਾਂ ਲੈ ਲਈਏ, ਉਹ ਵੀ ਬੱਤੀ ਦੇ ਕੰਮ ਆਈ ਜਾਂਦਾ, ਤੇਲ ਪਾ ਕੇ ਚਿਰਾਗ ਕਰ ਸਕਦੇ ਹਾਂ, ਉਹ ਵੀ ਕੰਮ ਆ ਜਾਂਦਾ ਜੀ।
ਹਾਂ ਹਾਂ ਇਹ ਫਿਰ ਜਿਵੇਂ ਵੇਸਟੇਜ ਤੁਸੀਂ ਦੱਸਿਆ ਕਿ ਇਹ ਖਾਦ ਦੇ ਕੰਮ ਆ ਜਾਂਦਾ, ਫਿਰ ਲੈ ਵੀ ਜਾਂਦਾ ਕੋਈ?
ਨਹੀਂ, ਹਾਲੇ ਤੱਕ ਤਾਂ ਸਾਡੇ ਕੋਲ ਤਿੰਨ ਮਹੀਨੇ ਹੋਏ, ਉਹਦੇ ਵਿੱਚ ਅਸੀਂ ਸਾਡੇ ਕੋਲ ਇੱਦਾਂ ਦਾ ਕੋਈ ਹਾਲੇ ਸਟੋਰ ਹੀ ਨਹੀਂ ਐਡਾ ਹੋਇਆ।
ਹਾਂ, ਅੱਛਾ, ਹਾਂ ਹਾਂ
ਸਟੋਰ ਹੋਊਗਾ, ਅਸੀਂ ਸਟਾਕ ਕਰਾਂਗੇ, ਫਿਰ ਰਿਕੁਆਇਰਡ ਕਰਾਂਗੇ ਕਿਸੇ ਨੂੰ, ਭਾਈ ਆ ਸਾਡੇ ਕੋਲ ਸਟਾਕ ਪਿਆ ਹੈਗਾ ਬਈ ਇਹਦੇ ਇਸਤੇਮਾਲ ਕਰੋ ਜਾਂ ਕਿੱਦਾਂ ਵੀ ਹੈਗਾ ਉਹਦਾ, ਉਹ ਬਾਅਦ ਚ ਦੇਖਾਂਗੇ ਕੀ ਹੁੰਦਾ।
ਹਾਂ ਹਾਂ।
ਹਾਲੇ ਸਾਨੂੰ ਕੋਈ ਜਾਣਕਾਰੀ, ਤਿੰਨ ਮਹੀਨੇ 'ਚ ਕੀ ਪਤਾ ਲੱਗ ਸਕਦਾ।
ਅੱਛਾ, ਦੇਖੀਏ ਇੱਕ ਵਾਰ ਅੰਦਰ ਜਿੱਥੇ ਤੁਸੀਂ ਜਨਰੇਟਰ ਲਾਇਆ ਹੋਇਆ। ਜਦੋਂ ਇਧਰੋਂ ਫਿਰ ਤੁਸੀਂ ਇਹ ਕਲੰਪ ਖੋਲ ਦਿੰਦੇ ਹੋ ਤੇ ਗੈਸ ਦਾ ਪ੍ਰੈਸ਼ਰ ਆ ਜਿਹੜਾ ਸਿੱਧਾ ਉਹਦੇ ਜਨਰੇਟਰ 'ਚ ਜਾਂਦਾ ਫਿਰ?
ਹਾਂਜੀ ਹਾਂਜੀ, ਜਨਰੇਟਰ ਵਿੱਚ ਪ੍ਰੈਸ਼ਰ ਜਾਂਦਾ। ਹੁਣ ਮੈਂ ਤੁਹਾਨੂੰ ਦਿਖਾਣਾ, ਆ ਜਾਓ।
ਹਾਂ ਹਾਂ
ਸਾਹਮਣੇ ਸਾਡੇ ਕੋਲ ਇੱਕ ਵੱਡਾ ਫਿਲਟਰ ਲੱਗਾ ਹੋਇਆ, ਉਹ ਸਾਹਮਣੇ ਇੱਕ ਵੱਡਾ ਫਿਲਟਰ ਲੱਗਾ ਹੋਇਆ, ਉਹਦੇ ਤੋਂ ਸਾਫ਼ ਹੋ ਕੇ ਫਿਰ ਇੱਧਰ ਇੱਕ ਛੋਟਾ ਫਿਲਟਰ ਲੱਗਾ ਹੋਇਆ।
ਹਾਂ।
ਦੋਨੇ ਫਿਲਟਰਾਂ ਦੇ ਵਿੱਚ ਗੈਸ ਸਾਫ਼ ਹੋ ਕੇ ਫਿਰ ਜਨਰੇਟਰ ਦੇ ਵਿੱਚ ਆਉਂਦੀ ਹੈ।
ਅੱਛਾ,
ਜਨਰੇਟਰ ਦੇ ਵਿੱਚ ਆਉਂਦੀ ਹੈ, ਉਹਦੇ ਨਾਲ ਫਿਰ ਸਾਰੀ ਸਪਲਾਈ ਚੱਲਦੀ ਹੈਗੀ ਹੈ।
ਹਾਂ, ਸਭ ਤੋਂ ਪਹਿਲਾਂ ਇਹ ਵੱਡੇ ਚ ਹੁੰਦੀ ਹੈ।
ਸਭ ਤੋਂ ਪਹਿਲਾਂ ਛੋਟੇ 'ਚ ਆਉਂਦੀ ਹੈ, ਫਿਰ ਵੱਡੇ 'ਚ ਜਾਂਦੀ ਆ, ਫਿਰ ਮੀਟਰ 'ਚ ਜਾ ਕੇ ਫਿਰ ਇਹਦੇ ਵਿੱਚ ਫਿਲਟਰ ਰਾਹੀਂ ਔਨ ਆਫ ਹੋ ਕੇ ਆਉਂਦੀ ਹੈ।
ਹਾਂ, ਇਹ ਫਿਰ ਫਿਲਟਰ ਲੱਗੇ ਹੋਏ ਨੇ ਇਹਨਾਂ 'ਚ, ਫਿਲਟਰ ਹੁੰਦੀ ਗੈਸ।
ਫਿਲਟਰ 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 ਆਉਂਦੀ ਹੈ।
ਅੱਛਾ, ਇਹ ਫਿਰ ਲਾਸਟ ਤੋਂ ਹੋ ਕੇ ਤਾਂ ਇਹ ਜਨਰੇਟਰ 'ਚ ਆਇਆ।
ਹਾਂਜੀ ਹਾਂਜੀ ਹਾਂਜੀ, ਆਹ ਪੈਪ ਲੱਗਾ ਹੋਇਆ, ਇਹਦੇ ਵਿੱਚ ਐਂ ਆਉਂਦੀ।
ਹਾਂ, ਇਹ ਫਿਰ ਜਿਵੇਂ ਸਟਾਰਟ ਕਰ ਦਿੰਦੇ ਹੋ ਤੁਸੀਂ, ਪਹਿਲੇ ਸਟਾਰਟ ਕਰ ਦਿੰਦੇ ਹੋ ਇਹਨੂੰ?
ਨਹੀਂ ਨਹੀਂ, ਪਹਿਲਾਂ ਨਹੀਂ ਸਟਾਰਟ ਹੁੰਦਾ, ਪਹਿਲਾਂ
ਨਹੀਂ, ਜਦੋਂ ਇਹਦੇ 'ਚ ਗੈਸ ਐਂਟਰ ਹੋ ਗਈ ਉਦੋਂ ਇਹ ਸਟਾਰਟ ਹੋ
ਉਹਦਾ ਸਟਾਰਟ ਹੋਣਾ, ਉਹ ਤੋਂ ਪਹਿਲਾਂ ਨਹੀਂ ਹੋਣਾ।
ਅੱਛਾ
ਹੋਰ ਕਿਸੇ ਚੀਜ਼ ਨਾਲ ਨਹੀਂ ਹੁੰਦਾ, ਸਿਰਫ ਇਸੇ ਗੈਸ ਨਾਲ ਸਟਾਰਟ ਹੋਣਾ।
ਅੱਛਾ, ਇਹਦੇ 'ਚ ਹੋਰ ਕੋਈ ਨਹੀਂ, ਜਿਵੇਂ ਡੀਜ਼ਲ ਤੇ ਪੈਟਰੋਲ ਤੇ ਕਰ ਲੈਂਦੇ ਸੀ ਉਹ?
ਕੁਛ ਵੀ ਨਹੀਂ ਇੱਦਾਂ ਦਾ ਯੂਜ਼ ਹੋਣਾ, ਸਿਰਫ ਇਹ ਬਾਇਓ ਗੈਸ ਜਨਰੇਟਰ ਆ, ਇਹ ਵੀ ਲਿਖਿਆ ਬਾਇਓ ਐਨਰਜੀ ਵਗੈਰਾ।
ਹਾਂ, ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ।
ਤਾਂ ਇਹ ਪ੍ਰੋਜੈਕਟ ਜਿਹੜਾ ਉਹ ਹੁਸ਼ਿਆਰਪੁਰ ਦੇ ਨਜ਼ਦੀਕ ਇੱਕ ਪਿੰਡ ਹੈਗਾ, ਤਾਂ ਇੱਥੇ ਇਹ ਲਗਾਇਆ ਹੋਇਆ ਪ੍ਰੋਜੈਕਟ। ਤਾਂ ਇਹ ਗਊਸ਼ਾਲਾ ਬਣੀ ਹੋਈ ਹੈ। ਸਾਰੀ ਤਸਵੀਰ ਇੱਕ ਵਾਰ ਦਿਖਾ ਦਿੰਦੇ ਹਾਂ ਤੁਹਾਨੂੰ ਕਿ ਇੱਥੇ ਗਾਵਾਂ ਰੱਖੀਆਂ ਹੋਈਆਂ ਨੇ, ਪੰਜ ਸੌ ਦੇ ਕਰੀਬ ਕਹਿੰਦੇ ਗਾਵਾਂ ਹੈਗੀਆਂ ਨੇ ਇੱਥੇ। ਤਾਂ ਇਹਨਾਂ ਦਾ ਗੋਬਰ ਦਾ ਇਸਤੇਮਾਲ ਕੀਤਾ, ਇਹ ਸਰਕਾਰ ਦਾ ਪ੍ਰੋਜੈਕਟ ਹੈਗਾ ਕਹਿੰਦੇ ਨੇ ਕਿ ਲਗਾਇਆ, ਤਾਂ ਬੜਾ ਸ਼ਾਨਦਾਰ ਇਹ ਉਪਰਾਲਾ ਕੀਤਾ ਕਿ ਜਿੱਥੇ ਬਿਜਲੀ ਸੇਵ ਹੋ ਰਹੀ ਹੈ। ਪਹਿਲਾਂ ਗੋਬਰ ਜਿਹੜਾ ਸੀਗਾ ਉਹ ਗੈਸ ਦੇ ਖਾਦਾਂ ਦੇ ਤੌਰ ਤੇ ਵਰਤ ਲਿਆ ਜਾਂਦਾ ਸੀਗਾ ਖੇਤਾਂ ਦੇ ਵਿੱਚ, ਪਰ ਹੁਣ ਜਿਹੜਾ ਗੋ ਜਿਹੜਾ ਇਹ ਗੋਬਰ ਹੈਗਾ ਤਾਂ ਉਹਦਾ ਇਸਤੇਮਾਲ ਹੁਣ ਲਿਆਉਣਾ ਇਹਨਾਂ ਨੇ ਸ਼ੁਰੂ ਕਰ ਦਿੱਤਾ, ਤਾਂ ਇਹਦੇ ਤੋਂ ਬਿਜਲੀ ਜਿਹੜੀ ਹੈ ਉਹ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਹੈ। ਸੋ ਲੋੜ ਹੈ, ਚੰਗਾ ਉਪਰਾਲਾ ਹੈਗਾ, ਤਾਂ ਇਹ ਪ੍ਰੋਜੈਕਟ ਇਹੋ ਜਿਹੇ ਲਾਉਣੇ ਚਾਹੀਦੇ ਨੇ ਤਾਂ ਜੋ ਜਿਹੜਾ ਬਿਜਲੀ ਦਾ ਵਾਧੂ ਬੋਝ ਪੈਂਦਾ ਜਾਂ ਜਿਹੜੀ ਬਿਜਲੀ ਕੋਲੇ ਦੇ ਨਾਲ ਤਿਆਰ ਕਰਨੀ ਪੈਂਦੀ ਆ, ਤਾਂ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ ਨੇ ਤਾਂ ਕੁਦਰਤੀ ਸਰੋਤਾਂ ਦੇ ਨਾਲ ਇਹ ਤਿਆਰ ਕੀਤੀਆਂ ਜਾ ਸਕਦੀਆਂ ਨੇ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਹੁਸ਼ਿਆਰਪੁਰ।